जिला पठानकोट, जिसे उस समय की सरकारों द्वारा लीची जोन के नाम से नवाजा गया था, क्योंकि देश में सबसे ज्यादा लीची का उत्पादन पठानकोट जिले में होता है और इसकी उपज पूरे देश सहित विदेशों में भी भेजी जाती है। लेकिन इस बार लीची बागानों में लीची की खेती की जा रही है। गर्मी के कारण इस बार लीची की फसल काफी प्रभावित हुई है और फसल कहीं बिक नहीं पा रही है, इसलिए बागवान काफी परेशान हैं और सरकार से मुआवजे की मांग कर रहे हैं।
क्या नाम है और क्या दिक्कत है?
मेरा नईम नाम है जी। बस लीची की फसल ख़राब हुई जी हमारी, फट गई जी सारी गर्मी कारण जी। 3-4 महीने हो गए जी इधर मेहनत कर रहे हैं, अपने बीवी बच्चों को लेके पढ़ाए थे। तो जी बस यही है जी, हमें कुछ मुआवजा मिलना चाहिए।
कितनी जगह पे आपने ये लीची का ठेका लिया और कितना नुकसान हो रहा है?
ये यहाँ पे है जी, 4-5 किल्ले तो ये है जी, और 10 किल्ले उधर है जी पर पठानकोट में, और अपना एक दो बगीचा बुड्ढा में भी है जी।
पहले भी कभी ऐसा हुआ है?
नहीं जी, पिछले साल बहुत बढ़िया रही जी, इबकी साल ज़्यादा मार पड़ गई जी।
क्या मांग करते हैं?
और यही मांग है जी, हमें कुछ हमारी मदद की जाए।
ਮੇਰਾ ਨਾਮ ਨਈਮ ਮੁਹੰਮਦ ਹੈ ਜੀ। ਇਹ ਅਸੀਂ ਆਤਮਾ ਫਾਰਮ 7 ਲੱਖ ਰੁਪਏ ਠੇਕੇ 'ਤੇ ਲਿਆ ਸੀ, 7 ਲੱਖ ਇੱਕ ਸਾਲ। ਪਰ ਟੈਂਪਰੇਚਰ ਇੰਨਾ ਹਾਈ ਕਰਕੇ ਗ੍ਰੀਨ ਲੀਚੀ ਸਾਰੀ ਪੱਟ ਗਈ, ਜਿਹੜੀ ਹਰੀ ਵੀ ਸੀ ਉਹ ਵੀ ਪੱਟ ਗਈ, ਬਾਕੀ ਸੁੰਗੜ ਸੁੰਗੜ ਕੇ ਸਾਰੀ ਥੱਲੇ ਗਿਰ ਗਈ। ਆਹ ਦੇਖੋ ਢੇਰ ਲੱਗੇ ਪਏ ਨੇ ਸਾਰੀ ਲੀਚੀ ਦੇ। ਤੇ ਸਾਨੂੰ ਤਾਂ ਲੱਗਦਾ ਨਹੀਂ ਜੀ 2 ਲੱਖ ਰੁਪਏ ਵੀ ਸਾਡੇ ਕੋਲ ਇਕੱਠਾ ਹੋ, ਕਿਉਂਕਿ ਲੇਬਰ ਅੱਜ ਕੱਲ੍ਹ 20,000 ਤੋਂ ਘੱਟ ਕੋਈ ਆਉਂਦਾ ਨਹੀਂ, 700-800 ਰੁਪਏ ਦਿਹਾੜੀ ਹੈ ਜੀ, 400 ਰੁਪਏ ਦਿਹਾੜੀ ਜਨਾਨੀ ਦੀ ਹੈ ਜੀ। ਪਰ ਸਾਨੂੰ ਲੱਗਦਾ ਵੀ ਸਾਡਾ 2 ਲੱਖ ਰੁਪਏ ਪੂਰਾ ਹੋ ਜਾਊਗਾ, ਸਾਨੂੰ ਸਾਰਾ ਟੋਟਲ A to Z ਘਾਟਾ ਹੋ ਰਿਹਾ।
ਪਹਿਲੇ ਵੀ ਕਦੇ ਸਮੱਸਿਆ ਆਈ ਲੀਚੀ ਫਟਣ ਦੀ?
ਪਿਛਲੇ ਸਾਲ ਬਹੁਤ ਵਧੀਆ ਸੀ ਜੀ। ਇਹ ਤਾਂ 10-12 ਸਾਲ ਪਹਿਲੇ ਇੱਕ ਵਾਰੀ ਆਈ ਸੀ ਸਮੱਸਿਆ, ਉਸ ਤੋਂ ਬਾਅਦ ਤਾਂ ਆਈ ਨਹੀਂ ਜੀ।
ਕੀ ਕਾਰਨ ਹੈ?
ਕਾਰਨ ਗਰਮੀ ਜੀ।
ਹੁਣ ਸਰਕਾਰ ਕੀ ਮੰਗ ਕਰਦੇ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜਿਹੜੇ ਅਸੀਂ ਇੰਨੀ ਦਿਨ ਰਾਤ ਮਿਹਨਤ ਕੀਤੀ ਹੈ ਤੇ ਸਾਨੂੰ ਇਹਦਾ ਹਰਜਾਨਾ ਮਿਲੇ ਜੀ, ਕੋਈ ਸਾਡੀ ਮਦਦ ਕੀਤੀ ਜਾਵੇ। ਛੋਟੇ ਛੋਟੇ ਬੱਚੇ ਅਸੀਂ ਲੈ ਕੇ ਆਏ ਹੋਏ, ਪਰਿਵਾਰ ਸਮੇਤ ਆਏ ਹੋਏ ਹਾਂ, ਬਾਹਰ ਯੂਪੀ ਤੋਂ ਆ ਕੇ, ਦੂਰ ਦਰਾਜ਼ ਤੋਂ ਆ ਕੇ ਅਸੀਂ ਕਾਰੋਬਾਰ ਕਰ ਰਹੇ ਹਾਂ ਜੀ ਉਰੇ। ਤੇ ਸਾਡੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਮਾਲਕਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਜੀ, ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਕੋਲ ਦੇਖਿਆ ਜਾਵੇ।
ਇਸ ਵਾਰ ਜਿਹੜਾ ਲੀਚੀ ਦਾ ਜਿਹੜਾ ਸੀਜ਼ਨ ਆ, ਬਿਲਕੁਲ 5 ਤੋਂ ਜਿਸ ਤਰ੍ਹਾਂ 10 ਕੁ ਪਰਸੈਂਟ ਤੱਕ ਨੁਕਸਾਨ ਹੈ ਆ, ਕਿਉਂਕਿ ਟੈਂਪਰੇਚਰ ਇਸ ਵਾਰ ਬਹੁਤ ਜ਼ਿਆਦਾ ਚਲੇ ਗਿਆ, ਹਾਈ ਚਲੇ ਗਿਆ ਟੈਂਪਰੇਚਰ। ਸਾਰੇ ਪੰਜਾਬ 'ਚ ਹੀ ਟੈਂਪਰੇਚਰ ਹਾਈ ਗਿਆ ਆ।
ਇਸ ਤੋਂ ਇਲਾਵਾ ਮੇਨ ਜਦੋਂ ਲੀਚੀ ਦਾ ਸਾਈਜ਼ ਬਣਦਾ ਹੈ, ਜਿਹੜਾ ਹੁਣ ਟਾਈਮ ਸੀ ਪਿਛਲੇ ਲਾਸਟ 5, 7, 10 ਦਿਨਾਂ ਦਾ, ਉਹਦੇ ਵਿੱਚ ਬਾਰਿਸ਼ ਜ਼ਰੂਰੀ ਸੀ, ਜੋ ਕਿ ਬਾਰਿਸ਼ ਵੀ ਨਹੀਂ, ਇਸ ਵਾਰ ਕੋਈ ਵੀ ਬਾਰਿਸ਼ ਨਹੀਂ ਹੋਈ ਤੇ ਗਰਮੀ ਜ਼ਿਆਦਾ ਹੋਣ ਕਰਕੇ ਜਿਹੜਾ ਜਿੰਨਾ ਲੀਚੀ ਦਾ ਬਾਹਰਲਾ ਏਰੀਆ ਆ, ਬਾਹਰਲੇ ਬੂਟੇ ਨੇ, ਉਹ ਸਾਰੇ ਜਿਹੜੇ ਆ ਉਹਦੇ ਵਿੱਚ ਕੋਈ 10 ਕੁ ਪਰਸੈਂਟ ਦਾ ਜਿਹੜਾ ਨੁਕਸਾਨ ਲੀਚੀ ਫੱਟੀ ਆ।
ਇਹਦੀ ਰੋਕਥਾਮ ਤੁਸੀਂ ਕੀ ਕਹੋਗੇ? ਬਾਗਬਾਨ ਤੁਸੀਂ ਚੈੱਕ ਵੀ ਕਰਨ ਆਏ ਹੋ, ਕੀ ਕਹੋਗੇ?
ਇਹਦੀ ਰੋਕਥਾਮ ਲਈ ਆਪਾਂ ਜਿੰਨੇ ਨਵੇਂ ਬਾਗ ਆ, ਉਹਨਾਂ ਦੇ ਵਿੱਚ ਤਾਂ ਆਪਾਂ ਜਿਹੜੇ ਇੱਕ ਵਿੰਡ ਬ੍ਰੇਕ ਲਗਾ ਰਹੇ ਆ ਕਿ ਜਿਸ ਤਰ੍ਹਾਂ ਦੇਸੀ ਅੰਬ ਹੋ ਗਿਆ, ਦੇਸੀ ਜਾਮਨ ਹੋ ਗਿਆ। ਜਿਹੜੇ ਪੁਰਾਣੇ ਵੱਡੇ ਬੂਟੇ ਆ, ਉਹਨਾਂ ਨੂੰ ਵੀ ਕਹਿ ਰਹੇ ਕਿ ਵਿੰਡ ਬ੍ਰੇਕ ਲਵਾਏ ਜਾਣ, ਕਿਉਂਕਿ ਜੇ ਆਪਾਂ ਵੱਡੇ ਬੂਟਿਆਂ ਦੀ ਬਾਹਰ ਵਾੜ ਬਣਾ ਦਾਂਗੇ ਤੇ ਗਰਮ ਹਵਾ ਜਿਹੜੀ ਅੰਦਰ ਰੁਕ ਸਕਦੀ ਹੈ, ਠੰਡੀ ਹੋ ਸਕਦੀ ਹੈ। ਤੇ ਦੂਜਾ ਇਹਦਾ ਇਹੋ ਹੀ ਆ ਕਿ ਜਿਹੜੀ ਰੈਗੂਲਰ ਹਫਤੇ ਵਿੱਚ ਦੋ ਵਾਰੀ ਜਿਹੜੀ ਆ ਇਹਨਾਂ ਨੂੰ ਪਾਣੀ ਦਿੱਤਾ ਜਾਵੇ, ਪਤਲਾ ਪਤਲਾ ਹਫਤੇ 'ਚ ਦੋ ਵਾਰੀ ਪਾਣੀ ਦੇਵੋ, ਤਾਂ ਜੋ ਜਿਹੜੀ ਲੀਚੀ ਜਿਹੜੀ ਹੈ ਫੱਟਣ ਦੀ ਜਿਹੜੀ ਸਮੱਸਿਆ ਇਹ ਘੱਟ ਹੋ ਸਕੇ, ਟੈਂਪਰੇਚਰ ਜਿਹੜਾ ਥੋੜਾ ਬਾਗ ਦਾ ਨੀਵਾਂ ਰਹਿ ਸਕੇ।
ਇਹ ਪਹਿਲਾਂ ਵੀ ਕਦੀ ਇਦਾਂ ਦੀ ਸਮੱਸਿਆ ਆਈ ਹੈ ਜਾਂ ਪਹਿਲੀ ਵਾਰੀ ਆਈ ਹੈ ਜ਼ਿਆਦਾ ਗਰਮੀ ਲਈ?
ਨਹੀਂ, ਪਹਿਲਾਂ ਵੀ ਲੀਚੀ ਦੇ ਵਿੱਚ ਸਮੱਸਿਆ ਆਉਂਦੀਆਂ, ਹਰ ਸਾਲ ਹੀ ਕੋਈ ਨਾ ਕੋਈ ਸਮੱਸਿਆ ਆਉਂਦੀ ਹੈ। ਜਿਸ ਤਰ੍ਹਾਂ ਕਿ ਪਹਿਲਾਂ ਬਾਰਿਸ਼ਾਂ ਪੈ ਜਾਂਦੀਆਂ, ਜਦੋਂ ਫੁੱਲ ਆਉਂਦੇ ਆ ਉਦੋਂ ਬਾਰਿਸ਼ਾਂ ਪੈ ਜਾਂਦੀਆਂ, ਫਿਰ ਉਹ ਫਰੂਟ ਸੈੱਟ ਨਹੀਂ ਹੁੰਦਾ। ਪਿਛਲੀ ਵਾਰ ਇਹ ਸਮੱਸਿਆ ਆਈ ਸੀ। ਇਸ ਵਾਰ ਬਾਰਿਸ਼ ਨਹੀਂ ਹੋਈ, ਪਰ ਟੈਂਪਰੇਚਰ ਬਹੁਤ ਜ਼ਿਆਦਾ ਚਲ ਗਿਆ ਤੇ ਫੱਟਣ ਦੀ ਜਿਹੜੀ ਉਹ ਸਮੱਸਿਆ ਆ ਗਈ। ਪਰ ਓਵਰਆਲ ਜੇ ਦੇਖਿਆ ਜਾਵੇ ਤੇ ਲੀਚੀ ਦੀ ਜਿਹੜੀ ਇਹ ਕ੍ਰੌਪ ਹੈ, ਇਸ ਵਾਰ ਪਿਛਲੇ ਸਾਲ ਤੋਂ ਵਧੀਆ ਕ੍ਰੌਪ ਹੈ ਇਸ ਵਾਰ। ਇੱਕ ਬਾਰਿਸ਼ ਹੋ ਜਾਂਦੀ ਹੈ ਤੇ ਇਹਦਾ ਸਾਈਜ਼ ਵੀ ਚੰਗਾ ਹੋ ਜਾਏਗਾ ਤੇ ਰੇਟ ਵੀ ਵਧੀਆ ਮਿਲ ਜਾਏਗਾ। ਜਦ ਕਿ ਇਹੋ ਜਿਹੜੀ ਦੋ ਵੈਰਾਈਟੀਆਂ ਨੇ, ਦੇਹਰਾਦੂਨ ਦੀ ਔਰ ਕਲਕੱਤੀ, ਜਿਹੜੀ ਦੇਹਰਾਦੂਨ ਨੂੰ ਇਹ ਪ੍ਰੋਬਲਮ ਹੁਣ ਆ ਰਹੀ ਹੈ ਫੱਟਣ ਦੀ, ਪਰ ਜਿਹੜੀ ਕਲਕੱਤੀ ਆ ਉਹ ਬਹੁਤ ਵਧੀਆ ਲੀਚੀ ਪਈ ਹੋਈ ਆ, ਉਹ ਲੇਟ ਵੈਰਾਈਟੀ ਆ, ਉਹਦਾ ਵੀ ਰੇਟ ਜਿਹੜਾ ਚੰਗਾ ਮਿਲ ਸਕਦਾ ਹੈ।